ਹਾਂਜੀ, good evening students, very good evening to all of you. ਹਾਂਜੀ, good evening students, very good evening to all of you. ਹਾਂਜੀ ਸਟੂਡੈਂਟਸ, VARDHMAN CAREER PLACE ਦੇ YouTube platform ਤੇ ਇੱਕ ਵਾਰੀ ਤੁਹਾਡਾ ਫੇਰ ਤੋਂ ਬਹੁਤ-ਬਹੁਤ ਸਵਾਗਤ ਹੈ। ਤਾਂ ਤੁਸੀਂ ਪਹੁੰਚ ਚੁੱਕੇ ਹੋ GK ਦੇ 14ਵੇਂ ਦਿਨ ਦੇ ਮਹਾਕੁੰਭ ਦੇ ਵਿੱਚ, ਤੇ ਜਲਦੀ ਤੋਂ ਜਲਦੀ ਕਲਾਸ ਦੇ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਹਰ ਰੋਜ਼ ਦੀ ਤਰ੍ਹਾਂ ਇਹ MCQ session ਦੇ ਥਰੂ ਜਿਹੜਾ ਹੈ ਤੁਹਾਡੀ ਤਿਆਰੀ ਬਿਹਤਰੀਨ ਬਣਾ ਸਕੀਏ। ਹਾਂਜੀ, ਵੈਰੀ ਗੁੱਡ ਈਵਨਿੰਗ। ਤਾਂ ਜਲਦੀ ਤੋਂ ਜਲਦੀ ਜੁੜ ਜਾਓ ਕਲਾਸ ਦੇ ਨਾਲ। Be fast, hurry up. ਹਾਂਜੀ ਰਾਜੇ, Punjab Police Constable 2025 ਨੂੰ ਟਾਰਗੇਟ ਕਰਦੇ ਹਾਂ। ਇਹ GK ਦਾ ਮਹਾਂਕੁੰਭ ਤੁਹਾਡੇ ਲਈ ਬਹੁਤ ਹੀ ਵਧੀਆ ਤਿਆਰੀ ਜਿਹੜੀ ਹੈ ਪੰਜਾਬ ਪੁਲਿਸ ਦੀ ਤਿਆਰੀ ਕਰਵਾ ਰਿਹਾ ਹੈਗਾ ਆ, ਔਰ ਬਹੁਤ ਹੀ ਅੱਛੇ ਅੱਛੇ ਕੁਐਸਚਨਸ ਜਿਹੜੇ ਹੈ ਉਹ ਸਟੂਡੈਂਟਸ ਨੂੰ ਅਟੈਂਪਟ ਕਰਨ ਨੂੰ ਮਿਲਦੇ ਹੈਗੇ ਆ, ਤੇ ਕਾਫੀ ਜ਼ਿਆਦਾ ਵੈਰਾਈਟੀ ਜਿਹੜੀ ਹੈ ਤੁਹਾਨੂੰ GK ਦੀ ਦਿਖਦੀ ਹੈਗੀ ਹੈ ਇਹਨਾਂ MCQ session ਦੇ ਵਿੱਚ। ਤਾਂ ਅੱਜ ਦੇ ਇਸ ਸਫ਼ਰ ਨੂੰ ਵੀ ਉਸੇ ਤਰ੍ਹਾਂ ਹੀ ਹਰ ਰੋਜ਼ ਦੀ ਤਰ੍ਹਾਂ ਆਪਾਂ ਅੱਗੇ ਵਧਾਵਾਂਗੇ। ਤਾਂ ਜਲਦੀ ਤੋਂ ਜਲਦੀ ਕਲਾਸ ਦੇ ਲਿੰਕ ਨੂੰ ਸ਼ੇਅਰ ਕਰ ਦਿਓ ਤੇ ਸਟਾਰਟ ਕਰਦੇ ਹਾਂ। ਲਓ ਜੀ, ਪਹਿਲਾ ਕੁਐਸਚਨ ਤੁਹਾਡਾ ਸਕਰੀਨ ਤੇ। ਭਾਰਤੀ ਸੰਵਿਧਾਨ ਦੇ ਆਰਟੀਕਲ 75 ਦੇ ਅਨੁਸਾਰ ਮੰਤਰੀ ਪ੍ਰੀਸ਼ਦ ਦੀ ਨਿਯੁਕਤੀ ਇਹਨਾਂ ਦੇ ਵਿੱਚੋਂ ਕੌਣ ਕਰਦਾ ਹੈ? ਹਾਂਜੀ ਰਾਜੇ, ਆਰਟੀਕਲ 75 ਜਿਹੜਾ ਇੰਡੀਅਨ ਕਨਸਟੀਟਿਊਸ਼ਨ ਦਾ ਹੈ, ਉਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਾਉਂਸਲ ਆਫ ਮਿਨਿਸਟਰਸ ਦੀ ਵਿਵਸਥਾ ਉਹਦੇ ਵਿੱਚ ਕੀਤੀ ਹੋਈ ਹੈ 74 ਤੇ 75 ਦੇ ਵਿੱਚ, ਔਰ ਇਹਨਾਂ ਦੀ ਅਪਾਇੰਟਮੈਂਟ ਕੌਣ ਕਰਦਾ ਹੈ?
ਓਕੇ, ਤਾਂ ਆਨਸਰ ਜਿਹੜਾ ਹੈ ਸਾਡੇ ਕੋਲੇ ਪਹੁੰਚ ਚੁੱਕਿਆ ਹੈਗਾ ਆ। ਤਾਂ ਪਹਿਲੇ ਕੁਐਸਚਨ ਦਾ ਆਨਸਰ ਬਿਲਕੁਲ ਪ੍ਰੈਜ਼ੀਡੈਂਟ ਆਫ ਇੰਡੀਆ। ਰਾਜੇ, ਆਪਾਂ ਤੁਹਾਨੂੰ ਕਿਹਾ ਸੀਗਾ ਕਿ ਪ੍ਰਾਈਮ ਮਿਨਿਸਟਰ ਤੇ ਉਸਦੇ ਕਾਉਂਸਲ ਆਫ ਮਿਨਿਸਟਰਸ the appointment ਕੌਣ ਕਰਦਾ ਹੈ? ਪ੍ਰੈਜ਼ੀਡੈਂਟ। ਪ੍ਰੈਜ਼ੀਡੈਂਟ ਇਹਨਾਂ ਨੂੰ ਅਪਾਇੰਟ ਤਾਂ ਕਰਦਾ ਹੈ, ਬਟ ਕਿਸ ਦੀ ਐਡਵਾਈਸ ਤੇ ਕਰਦਾ ਹੈ? On the advice of Prime Minister. ਠੀਕ ਹੈ, ਤਾਂ ਕੁਐਸਚਨ ਨੂੰ ਧਿਆਨ ਨਾਲ ਪੜ੍ਹਨਾ ਹੈ, ਇਹ ਨਹੀਂ ਵੀ ਰਾਜੇ ਦਬਾ ਦਬ ਦੱਬ ਦੇਣਾ ਆ। ਚਲੋ ਅਗਲਾ ਕੁਐਸਚਨ, ਭਾਰਤ ਵਿੱਚ ਕਿਸੇ ਵੀ ਕਿਸਮ ਦੇ ਪ੍ਰਦੂਸ਼ਣ ਦੇ ਲਈ ਜ਼ਿੰਮੇਵਾਰ ਵਿਅਕਤੀਆਂ ਨੂੰ ਕੁਦਰਤੀ ਵਾਤਾਵਰਣ ਨੂੰ ਹੋਣ ਵਾਲੇ ਨੁਕਸਾਨ ਦੇ ਲਈ ਭੁਗਤਾਨ ਰਾਹੀਂ ਸਜ਼ਾ ਦੇਣ ਦੇ ਲਈ ਕਿਹੜਾ ਐਕਟ 1986 ਦੇ ਵਿੱਚ ਬਣਾਇਆ ਗਿਆ ਹੈ? ਹਾਂਜੀ ਰਾਜੇ, ਕਿਹੜੇ ਕਿਸਮ ਦਾ ਪ੍ਰਦੂਸ਼ਣ ਦੇ ਲਈ, ਯਾਨੀ ਕਿ ਕੋਈ ਵੀ ਤੁਸੀਂ ਪੋਲਿਊਸ਼ਨ ਕਰਦੇ ਹੋ ਉਸ ਦੇ ਲਈ ਜਿਹੜੀਆਂ ਵੀ ਰਿਸਪੌਂਸੀਬਲ ਆਰਗੇਨਾਈਜੇਸ਼ਨਸ ਹੁੰਦੀਆਂ ਹਨ ਉਹਨਾਂ ਨੂੰ ਹੋਣ ਵਾਲੇ ਨੁਕਸਾਨ ਦੇ ਲਈ, ਠੀਕ ਹੈ, ਕੁਦਰਤੀ ਵਾਤਾਵਰਣ ਨੂੰ ਨੁਕਸਾਨ ਜਿਹੜੇ ਬੰਦੇ ਪਹੁੰਚਾਉਂਦੇ ਹਨ ਉਹਨਾਂ ਨੂੰ ਸਜ਼ਾ ਦੇਣ ਦੇ ਲਈ ਕਿਹੜਾ ਐਕਟ ਬਣਾਇਆ ਗਿਆ ਹੈ? ਕੁਐਸਚਨ ਦਾ ਨੰਬਰ ਜ਼ਰੂਰ ਪਾ ਦਿਓ ਸਟੂਡੈਂਟਸ, ਤਾਂ ਕਿ ਪਤਾ ਰਹੇ ਕਿ ਤੁਸੀਂ ਕਿਹੜੇ ਕੁਐਸਚਨ ਦਾ ਆਨਸਰ ਕਰ ਰਹੇ ਹੋ। ਓਕੇ, ਤਾਂ ਸੈਕੰਡ ਕੁਐਸਚਨ ਦਾ ਆਨਸਰ ਸਾਡੇ ਕੋਲੇ ਪਹੁੰਚ ਚੁੱਕਿਆ ਹੈ। ਤਾਂ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ B, Environmental Protection Act 1986। ਸੋ Environmental Protection Act 1986 ਬਣਾਇਆ ਗਿਆ ਸੀ, ਜਿਸ ਦੇ ਤਹਿਤ ਕੁਦਰਤੀ ਵਾਤਾਵਰਣ ਨੂੰ ਨੁਕਸਾਨ ਕਰਨ ਵਾਲੀਆਂ ਆਰਗੇਨਾਈਜੇਸ਼ਨ ਸਜ਼ਾ ਦੀਆਂ ਭਾਗੀਦਾਰ ਹੋਣਗੀਆਂ। ਤਾਂ ਬੀ ਜਿਹੜਾ ਹੈ ਬਿਲਕੁਲ ਸਹੀ ਹੈ ਰਾਜੇ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਬਹੁਤ ਅੱਛੀ ਡਾਇਰੈਕਸ਼ਨ ਦੇ ਵਿੱਚ ਜਾ ਰਹੇ ਹੋ ਰਾਜੇ, ਵੈਲ ਡਨ। ਅਗਲੇ ਕੁਐਸਚਨ ਦੇ ਵੱਲ ਚੱਲਦੇ ਹੈਗੇ ਆ। ਰਾਸ਼ਟਰੀ ਖੇਡਾਂ ਦੇ ਵਿੱਚ, ਯਾਨੀ ਕਿ ਨੈਸ਼ਨਲ ਗੇਮਸ, ਇਹ 2022-23 ਦਾ ਕੁਐਸਚਨ ਹੈ ਕਰੰਟ ਅਫੇਅਰ ਦਾ। ਨੈਸ਼ਨਲ ਗੇਮਸ ਦੇ ਵਿੱਚ ਔਰਤਾਂ ਦੀ 100 ਮੀਟਰ ਅੜਿੱਕਾ ਦੌੜ ਦੇ ਵਿੱਚ 13 ਸਕਿੰਟਾਂ ਤੋਂ ਘੱਟ ਸਮੇਂ ਦੇ ਵਿੱਚ ਦੌੜਨ ਵਾਲੀ ਪਹਿਲੀ ਭਾਰਤੀ ਮਹਿਲਾ ਦੌੜਾਕ ਕੌਣ ਹੈ? ਹਾਂਜੀ ਰਾਜੇ, ਫਰਸਟ ਇੰਡੀਅਨ ਵਿਮਨ ਸਪ੍ਰਿੰਟਰ ਜਿਸ ਨੇ ਕਿ ਅੰਡਰ 13 ਸੈਕਿੰਡਸ ਦੇ ਵਿੱਚ ਵਿਮਨਸ 100 ਮੀਟਰ ਹਰਡਲਸ ਜਿਹੜੀ ਹੈ ਉਹ ਜਿੱਤੀ ਹੈਗੀ ਹੈ ਨੈਸ਼ਨਲ ਗੇਮਸ 2022-23 ਦੇ ਵਿੱਚ।
ਬਹੁਤ ਹੀ ਇੰਪੋਰਟੈਂਟ ਕੁਐਸਚਨਸ ਦੇ ਵੱਲ ਵਧ ਰਹੇ ਹੋ ਤੁਸੀਂ। ਓਕੇ, ਤਾਂ ਸਟੂਡੈਂਟਸ ਆਨਸਰ ਕਰ ਚੁੱਕੇ ਹਨ, ਤਾਂ ਇਸ ਦਾ ਰਾਈਟ ਆਨਸਰ ਦੇਖਦੇ ਹੈਗੇ ਹਾਂ। ਇਸ ਦਾ ਰਾਈਟ ਆਨਸਰ ਹੈ ਜੋਤੀ ਯਾਰਾਜੀ। ਬਿਲਕੁਲ, ਤਾਂ ਜੋਤੀ ਯਾਰਾਜੀ ਰਜੇ ਇਹ ਪਹਿਲੀ ਇੰਡੀਅਨ ਵਿਮਨ ਸਪ੍ਰਿੰਟਰ ਹੈ। ਓਕੇ, ਚਲੋ ਅਗਲਾ ਕੁਐਸਚਨ। ਹਾਂਜੀ, ICAR ਯਾਨੀ ਕਿ Indian Council of Agricultural Research, Indian Institute of Maize Research, ਇਹ ਕਿੱਥੇ ਲੋਕੇਟਡ ਹੈ ਰਜੇ? ਪੰਜਾਬ ਦੇ ਕਿਹੜੇ ਸ਼ਹਿਰ ਦੇ ਵਿੱਚ ਸਥਿਤ ਹੈ ICAR, Indian Institute of Maize Research? ਹਾਂਜੀ, ਇੱਥੇ ਸਟੂਡੈਂਟਸ ਦਾ ਆਨਸਰ ਜਿਹੜਾ ਹੈ ਉਹ ਆ ਚੁੱਕਿਆ ਹੈ ਰਾਜੇ। ਇੱਥੋਂ ਕੁਐਸਚਨ ਦੇ ਵਿੱਚੋਂ ਹੀ ਸਾਨੂੰ ਪਤਾ ਚੱਲ ਜਾਂਦਾ ਹੈ ਕਿ ICAR ਦੀ ਫੁੱਲ ਫਾਰਮ ਕੀ ਹੁੰਦੀ ਹੈ, Indian Council of Agricultural Research। ਤੇ ਐਗਰੀਕਲਚਰ ਯੂਨੀਵਰਸਿਟੀ ਕਿੱਥੇ ਹੈ? ਲੁਧਿਆਣਾ। ਠੀਕ ਹੈ ਨਾ? ਤਾਂ ਰਾਈਟ ਆਨਸਰ ਜਿਹੜਾ ਹੈ ਉਹ ਹੈ ਲੁਧਿਆਣਾ। ਅਗਲੇ ਕੁਐਸਚਨ ਦੇ ਵੱਲ ਚੱਲੋ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਖਿਡਾਰੀ ਫਰਵਰੀ 2023 ਦੇ ਵਿੱਚ ਸਭ ਤੋਂ ਛੇਤੀ 450 ਟੈਸਟ ਵਿਕਟਾਂ ਲੈਣ ਵਾਲਾ ਭਾਰਤੀ ਗੇਂਦਬਾਜ਼ ਬਣਿਆ ਹੈ? ਹਾਂਜੀ ਰਜੇ, 2023 ਫਰਵਰੀ ਦਾ ਇਹ ਕਰੰਟ ਅਫੇਅਰ ਹੈ। ਕਿਸ ਪਲੇਅਰ ਨੇ ਕਿਸ ਇੰਡੀਅਨ ਬੋਲਰ ਨੇ 450 ਟੈਸਟ ਵਿਕਟਾਂ ਜਿਹੜੀਆਂ ਹੈ ਉਹ ਲੈ ਕੇ ਉਹ ਪਹਿਲਾ ਪਲੇਅਰ ਬਣ ਗਿਆ ਹੈ? ਓਕੇ, ਤਾਂ ਬੱਚੇ ਕਹਿ ਰਹੇ ਹੈ ਕਿ ਏ ਲੌਕ ਕਰ ਦਿਓ ਜੀ। ਓਕੇ, ਤਾਂ ਦੇਖਦੇ ਹਾਂ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਕੀ ਹੈ। ਜਿਨ੍ਹਾਂ ਨੇ 2023 ਦੇ ਕਰੰਟ ਅਫੇਅਰਸ ਬਹੁਤ ਹੀ ਅੱਛੇ ਪੜ੍ਹੇ ਹੋਏ ਹਨ, ਉਹਨਾਂ ਦਾ ਆਨਸਰ ਬਿਲਕੁਲ ਸੀ ਹੋਣਾ ਚਾਹੀਦਾ ਹੈ, ਆਰ ਅਸ਼ਵਿਨ, ਰਵੀਚੰਦਰਨ ਅਸ਼ਵਿਨ। ਰਜੇ, ਇਹ ਫਰਵਰੀ 2023 ਦਾ ਇਹ ਕਰੰਟ ਅਫੇਅਰ ਹੈ। 450 ਟੈਸਟ ਵਿਕਟਾਂ ਲੈਣ ਵਾਲੇ ਬਹੁਤ ਜਲਦੀ ਇੰਡੀਅਨ ਬੋਲਰ ਇਹ ਬਣ ਗਏ ਸੀਗੇ। ਮਨੀ ਸਿੰਘ ਸਾਡੇ ਵਿਚਕਾਰ ਹਨ, ਕਹਿੰਦੇ ਕਿ ਨਾਮ ਲੈ ਦਿਓ ਜੀ, ਤਾਂ ਚਲੋ ਲੈ ਦਿੱਤਾ। ਚਲੋ ਅਗਲਾ ਕੁਐਸਚਨ ਦੇਖੋ। ਲਾਲਾ ਲਾਜਪਤ ਰਾਏ ਦਾ ਜਨਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੋਇਆ?
ਰਾਜੇ, ਸ਼ੰਮੀ 2023 ਦਾ ਉਹ ਅਲੱਗ ਫਾਰਮੈਟ ਹੈ। ਜੋਤੀ ਰਾਜਪੂਤ ਜੀ, ਸ਼ੰਮੀ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਅਲੱਗ ਫਾਰਮੈਟ ਹੈ ਕ੍ਰਿਕਟ ਦਾ। ਬੱਚਿਆਂ ਦਾ ਆਨਸਰ ਆ ਚੁੱਕਿਆ ਹੈ, ਕਿਉਂਕਿ ਪੰਜਾਬ GK ਦੇ ਹਵਾਲੇ ਤੋਂ ਲਾਲਾ ਲਾਜਪਤ ਰਾਏ ਜੀ ਦਾ ਜਨਮ ਬਿਲਕੁਲ ਲੁਧਿਆਣੇ ਦੇ ਢੁੜੀਕੇ ਨਾਮਕ ਪਿੰਡ ਵਿਖੇ ਹੋਇਆ ਹੈ। ਚਲੋ ਰਜੇ, ਲੁਧਿਆਣੇ ਦਾ ਪਿੰਡ ਹੈ ਢੁੜੀਕੇ, ਠੀਕ ਹੈ, ਉੱਥੇ ਲਾਲਾ ਲਾਜਪਤ ਰਾਏ ਜੀ ਦਾ ਜਨਮ ਜਿਹੜਾ ਹੈ ਇਹ ਹੋਇਆ। ਇਹ ਇੰਡੀਅਨ ਆਈਕੋਨਿਕ ਫਿਗਰ ਹਨ ਲੁਧਿਆਣੇ ਰਜੇ। ਚਲੋ ਅਗਲਾ ਕੁਐਸਚਨ ਦੇਖੋ, ਸਟਾਕਹੋਮ ਵਾਟਰ ਪ੍ਰਾਈਜ਼ 2025 ਕਿਸ ਨੂੰ ਮਿਲਿਆ ਹੈ? ਸਟਾਕਹੋਮ ਵਾਟਰ ਪ੍ਰਾਈਜ਼ 2025 ਇਹ ਕਿਸ ਨੂੰ ਮਿਲਿਆ ਰਜੇ? ਵਾਟਰ ਕੰਜ਼ਰਵੇਸ਼ਨ ਦੇ ਲਈ, ਪਾਣੀ ਨੂੰ ਸੰਭਾਲਣ ਦੇ ਲਈ। ਇਹ ਜਿਹੜਾ 2025 ਦੇ ਕਰੰਟ ਅਫੇਅਰਸ ਦਾ ਹਵਾਲਾ ਅਸੀਂ ਦੇ ਰਹੇ ਹੈਗੇ ਆ ਕਿ ਸਟਾਕਹੋਮ ਵਾਟਰ ਪ੍ਰਾਈਜ਼ ਕਿਸ ਨੂੰ ਦਿੱਤਾ ਗਿਆ ਹੈ। 2025 ਦੇ ਕਰੰਟ ਅਫੇਅਰਸ ਬਹੁਤ ਹੀ ਧਿਆਨ ਦੇ ਨਾਲ ਪੜ੍ਹਨ ਵਾਲੇ ਹਨ ਰਜੇ। ਜਿਨ੍ਹਾਂ ਨੇ ਪੜ੍ਹੇ ਹਨ ਉਹਨਾਂ ਦਾ ਆਨਸਰ ਕਿਤੇ ਵੀ ਚੂਕੇਗਾ ਨਹੀਂ, because ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ ਗੰਟਰ ਬਲੋਸ਼ਲ। ਤਾਂ ਗੰਟਰ ਬਲੋਸ਼ਲ ਜਿਹੜੇ ਹੈ, ਇਹਨਾਂ ਨੂੰ ਸਟਾਕਹੋਮ ਵਾਟਰ ਪ੍ਰਾਈਜ਼ 2025 ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਅਗਲਾ ਕੁਐਸਚਨ ਦੇਖੋ। ਹਾਂਜੀ, ਜ਼ੁਲਫਾ ਮਾਤਾ ਮੰਦਰ, ਜੋ ਕਿ ਪੰਜਾਬ ਦਾ ਇੱਕ ਮਸ਼ਹੂਰ ਹਿੰਦੂ ਮੰਦਰ ਹੈ, ਹੇਠ ਲਿਖੇ ਕਸਬਿਆਂ ਦੇ ਵਿੱਚੋਂ ਕਿਸ ਦੇ ਵਿੱਚ ਸਥਿਤ ਹੈ? ਹਾਂਜੀ ਰਜੇ, ਜ਼ੁਲਫਾ ਮਾਤਾ ਮੰਦਰ ਇਹ ਬਹੁਤ ਹੀ ਫੇਮਸ ਹਿੰਦੂ ਟੈਂਪਲ ਹੈ ਪੰਜਾਬ ਦੇ ਵਿੱਚ, ਔਰ ਇਹ ਕਿੱਥੇ ਸਥਿਤ ਹੈ?
ਹਾਂਜੀ, ਕਰਦੇ ਰਹੋ ਸਾਰੇ ਸਟੂਡੈਂਟਸ, ਆਪਣੀ ਪਾਰਟੀਸਪੇਸ਼ਨ ਜ਼ਰੂਰ ਕਰਦੇ ਰਹੋ। ਰਜੇ ਨੰਗਲ ਤਾਂ ਇੱਥੇ ਹੈ ਹੀ ਨਹੀਂ। ਓਕੇ, ਚਲੋ ਤਾਂ ਦੇਖਦੇ ਹਾਂ ਇਸ ਦਾ ਕੀ ਆਨਸਰ ਹੋਣਾ ਚਾਹੀਦਾ ਹੈ। ਬਿਲਕੁਲ ਰੋਪੜ, ਹਾਂਜੀ ਬਿਲਕੁਲ। ਹਾਂਜੀ ਮਨੀ ਸਿੰਘ, ਤੁਹਾਡਾ ਆਨਸਰ ਬਿਲਕੁਲ ਸਹੀ ਹੈ ਰਜੇ। ਰੋਪੜ ਨੰਗਲ ਵਾਲੀ ਸਾਈਡ ਇਹ ਬਹੁਤ ਹੀ ਫੇਮਸ ਹਿੰਦੂ ਟੈਂਪਲ ਹੈ ਔਰ ਇਸ ਦੀ ਮਾਨਤਾ ਵੀ ਬਹੁਤ ਜ਼ਿਆਦਾ ਹੈ। ਚਲੋ ਹਾਂਜੀ, ਬਿਲਕੁਲ ਬਿਲਕੁਲ। ਅਗਲਾ ਕੁਐਸਚਨ ਦੇਖੋ, ਭਾਰਤ ਦਾ ਸੰਵਿਧਾਨ ਕਿਸ ਟਾਈਪ ਦੀ ਸਿਟੀਜ਼ਨਸ਼ਿਪ ਪ੍ਰਦਾਨ ਕਰਦਾ ਹੈ? ਭਾਰਤ ਦਾ ਸੰਵਿਧਾਨ ਕਿਸ ਟਾਈਪ ਦੀ ਸਿਟੀਜ਼ਨਸ਼ਿਪ ਸਾਨੂੰ ਪ੍ਰਦਾਨ ਕਰਦਾ ਹੈ? ਹੁਣ ਇੱਥੇ ਤਾਂ ਤੁਸੀਂ ਜਦੋਂ ਫੀਚਰਸ ਕਨਸਟੀਟਿਊਸ਼ਨ ਦੇ ਕੀਤੇ ਹੈਗੇ ਆ ਤਾਂ ਉੱਥੇ ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ। ਬਿਲਕੁਲ, ਤੇ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ ਸਿੰਗਲ ਸਿਟੀਜ਼ਨਸ਼ਿਪ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲੇ ਸਿੰਗਲ ਸਿਟੀਜ਼ਨਸ਼ਿਪ ਹੈ ਕਿ ਇਕਹਿਰੀ ਨਾਗਰਿਕਤਾ ਹੈ, ਯਾਨੀ ਕਿ ਅਸੀਂ ਸਾਰੇ ਹੀ ਭਾਰਤੀ ਨਾਗਰਿਕ ਹਾਂ। ਅਗਲੇ ਕੁਐਸਚਨ ਦੇ ਵੱਲ ਚੱਲੋ। ਹਾਂਜੀ, ਐਕਸਰਸਾਈਜ਼ ਸੀ ਡਰੈਗਨ 2025 ਇਹ ਕਿਹੜੀ ਕੰਟਰੀ ਦੇ ਦੁਆਰਾ ਇਸ ਨੂੰ ਆਯੋਜਿਤ ਕਰਵਾਇਆ ਗਿਆ ਹੈ? ਹਾਂਜੀ, ਮਿਲਟਰੀ ਐਕਸਰਸਾਈਜ਼ ਹੈ ਸੀ ਡਰੈਗਨ 2025 ਦਾ ਕਰੰਟ ਅਫੇਅਰ, ਇਹ ਕਿਸ ਕੰਟਰੀ ਦੇ ਦੁਆਰਾ ਹੋਸਟ ਕੀਤੀ ਗਈ ਸੀ ਰਜੇ? ਜਿਹੜੇ ਸਟੂਡੈਂਟਸ ਕਲਾਸ ਦੇ ਵਿੱਚ ਹੈਗੇ ਆ ਉਹ ਕਿਰਪਾ ਕਰਕੇ ਆਪਣੇ ਆਪ ਤੇ ਹੀ ਧਿਆਨ ਦੇਣ ਰਜੇ। ਓਕੇ, ਚਲੋ ਸਟੂਡੈਂਟਸ ਆਪਣੇ ਵੱਲੋਂ ਆਨਸਰ ਜਿਹੜਾ। ਅਗਲੇ ਕੁਐਸਚਨ ਦੇ ਵੱਲ ਚੱਲਦੇ ਹਾਂ। ਹਾਂਜੀ, 11ਵਾਂ ਨੰਬਰ ਕੁਐਸਚਨ ਦੇਖੋ। ਹਾਂਜੀ, ਕਵਿਤਾ ਹੈ ਪਿੰਜਰੇ ਪਿਆ ਪੰਛੀ, ਇਹ ਕਿਸ ਦੀ ਲਿਖੀ ਹੋਈ ਹੈ? ਕਵਿਤਾ ਹੈ ਪਿੰਜਰੇ ਪਿਆ ਪੰਛੀ, ਇਹ ਕਿਸ ਦੀ ਲਿਖੀ ਹੋਈ ਕਵਿਤਾ ਹੈ?
ਹੈ, ਆਪਾਂ ਹਰ ਇੱਕ ਦਾ ਸੋਲੂਸ਼ਨ ਕਰਾਂਗੇ, ਕੋਈ ਪ੍ਰੋਬਲਮ ਹੀ ਨਹੀਂ ਹੈ। ਅਗਲੇ ਕੁਐਸਚਨ ਦੇ ਵੱਲ ਚੱਲਦੇ ਹਾਂ। ਗਦਰ ਮੈਗਜ਼ੀਨ ਦਾ ਪਹਿਲਾ ਸੰਸਕਰਣ ਕਿਸ ਭਾਸ਼ਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ? ਗਦਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਦਰ ਪਾਰਟੀ ਦੇ ਦੁਆਰਾ ਗਦਰ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਇਹ ਹਫ਼ਤਾਵਾਰ ਸਮਾਚਾਰ ਪੱਤਰਿਕਾ, ਇਸ ਦਾ ਪਹਿਲਾ ਸੰਸਕਰਣ ਜਿਹੜਾ ਹੈ ਕਿਸ ਭਾਸ਼ਾ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀ? ਤਾਂ ਸਟੂਡੈਂਟਸ ਆਨਸਰ ਦੇ ਵੱਲ ਵੱਧ ਚੁੱਕੇ ਹਨ, ਉਹ ਆਪਣਾ ਆਨਸਰ ਪ੍ਰਸਤੁਤ ਕਰ ਚੁੱਕੇ ਹਨ। ਤਾਂ ਇਸ ਦਾ ਰਾਈਟ ਆਨਸਰ ਦੇਖਦੇ ਹਾਂ। ਇਸ ਦਾ ਰਾਈਟ ਆਨਸਰ ਬਿਲਕੁਲ ਉਰਦੂ। ਤਾਂ ਉਰਦੂ ਦੇ ਵਿੱਚ ਰਾਜੇ ਇਸ ਦਾ ਪਹਿਲਾ ਜਿਹੜਾ ਪ੍ਰਕਾਸ਼ਨ ਹੈ ਉਹ ਕੀਤਾ ਗਿਆ ਸੀਗਾ। ਅਗਲਾ ਕੁਐਸਚਨ ਦੇਖੋ। ਹਾਂਜੀ, ਸਮਰ ਓਲੰਪਿਕਸ 2028 ਕਿਹੜੀ ਸਿਟੀ ਹੋਸਟ ਕਰਵਾ ਰਹੀ ਹੈ? ਹਾਂਜੀ ਰਾਜੇ, 2028 ਦੀਆਂ ਸਮਰ ਐਡੀਸ਼ਨ ਓਲੰਪਿਕਸ ਦਾ ਇਹ ਕੌਣ ਹੋਸਟ ਕਰਵਾ ਰਿਹਾ ਹੈ? ਇਸ ਸਮੇਂ ਰਾਜੇ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕੁਐਸਚਨਸ ਅਟੈਂਪਟ ਕਰ ਸਕਦੇ ਹੋ ਤਾਂ ਉਹ ਵੈਲ ਐਂਡ ਗੁੱਡ ਹੋਏਗਾ, ਠੀਕ ਹੈ, ਬਜਾਏ ਆਪਾਂ ਥਿਊਰੀ ਦੇ ਪੜ੍ਹੀਏ। ਔਰ ਕੁਐਸਚਨਸ ਅਟੈਂਪਟ ਕਰਨ ਦੇ ਲਈ ਤੁਸੀਂ ਆਨਲਾਈਨ ਟੈਸਟ ਸੀਰੀਜ਼ ਵੀ ਲੈ ਸਕਦੇ ਹੋ। ਓਕੇ, ਤਾਂ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ ਰਾਜੇ ਲਾਸ ਏਂਜਲਸ। LA ਦੇ ਵਿੱਚ ਰਾਜੇ 2028 ਦੀਆਂ ਓਲੰਪਿਕਸ ਜਿਹੜੀਆਂ ਹੈ ਉਸ ਨੂੰ ਹੋਸਟ ਕਰਵਾਇਆ ਜਾਏਗਾ। ਚਲੋ ਅਗਲੇ ਕੁਐਸਚਨ ਦੇ ਵੱਲ ਵਧਦੇ ਹਾਂ। ਹਾਂਜੀ, ਕ੍ਰਿਸ਼ਨਦੇਵ ਰਾਏ ਜਿਹੜਾ ਕਿ ਵਿਜੇਨਗਰ ਦਾ ਸਭ ਤੋਂ ਮਹਾਨ ਸ਼ਾਸਕ ਸੀ, ਉਸਨੇ ਅਮੁਕਤਾ ਮਾਲਿਆਦਾ ਦੇ ਨਾਮ ਦੇ ਨਾਲ ਇੱਕ ਸਟੇਟ ਕਰਾਫਟ ਪ੍ਰੈਜ਼ੈਂਟ ਕੀਤਾ ਸੀ ਔਰ ਇਹ ਕਿਸ ਭਾਸ਼ਾ ਦੇ ਵਿੱਚ ਲਿਖਿਆ ਗਿਆ ਹੈ? ਯਾਨੀ ਕਿ ਕ੍ਰਿਸ਼ਨਦੇਵ ਰਾਏ ਜਿਹੜਾ ਕਿ ਵਿਜੇਨਗਰ ਸਾਮਰਾਜ ਦਾ ਸਭ ਤੋਂ ਮਹਾਨ ਸ਼ਾਸਕ ਹੋਇਆ, ਇਸਨੇ ਰਾਜੇ ਚਾਣਕਿਆ ਦੇ ਅਰਥ ਸ਼ਾਸਤਰ ਦੀ ਤਰ੍ਹਾਂ ਹੀ ਇੱਕ ਗ੍ਰੰਥ ਲਿਖਿਆ ਸੀ ਅਮੁਕਤਾ ਮਾਲਿਆਦਾ, ਜਿਸ ਦੇ ਵਿੱਚ ਇਸਨੇ ਰਾਜੇ ਨੂੰ ਐਡਵਾਈਸ ਦਿੱਤੀ ਸੀ, ਠੀਕ ਹੈ, ਕਿ ਰਾਜੇ ਨੂੰ ਕਿਸ ਤਰੀਕੇ ਦੇ ਨਾਲ ਰਾਜ ਕਰਨਾ ਚਾਹੀਦਾ ਹੈ ਔਰ ਇਹ ਕਿਸ ਲੈਂਗੁਏਜ ਦੇ ਵਿੱਚ ਇਹ ਗ੍ਰੰਥ ਲਿਖਿਆ ਹੋਇਆ ਹੈ।
ਤਾਂ ਵੈਲ ਡਨ, ਸਟੂਡੈਂਟਸ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਦਾ ਆਨਸਰ ਦਿੱਤਾ ਹੈ। ਤੇਲਗੂ ਪੋਲਿਟੀ ਦੀ ਇਹ ਬੁੱਕ ਹੈ ਰਾਜੇ, ਕਿਉਂਕਿ ਵਿਜੇਨਗਰ ਸਾਮਰਾਜ ਨੇ ਸਭ ਤੋਂ ਜ਼ਿਆਦਾ ਜਿਸ ਲੈਂਗੁਏਜ ਨੂੰ ਪ੍ਰਮੋਟ ਕੀਤਾ ਹੈ ਜਾਂ ਜਿਸ ਲੈਂਗੁਏਜ ਦੇ ਵਿੱਚ ਲਿਟਰੇਚਰ ਨੂੰ ਪ੍ਰੋਤਸਾਹਿਤ ਕੀਤਾ ਹੈ, ਉਹ ਹੈ ਤੇਲਗੂ ਸਾਹਿਤਯ। ਚਲੋ ਅਗਲਾ ਕੁਐਸਚਨ ਦੇਖਦੇ ਹਾਂ। ਮੰਜੀ ਪ੍ਰਥਾ ਕਿਸ ਗੁਰੂ ਸਾਹਿਬਾਨ ਦੇ ਦੁਆਰਾ ਸਟਾਰਟ ਕੀਤੀ ਗਈ ਸੀ? ਹਾਂਜੀ, ਮੰਜੀ ਪ੍ਰਥਾ ਜਿਹੜੀ ਹੈ ਕਿਸ ਗੁਰੂ ਸਾਹਿਬਾਨ ਦੇ ਦੁਆਰਾ ਸਟਾਰਟ ਕੀਤੀ ਗਈ ਸੀ? ਓਕੇ ਓਕੇ, ਠੀਕ ਹੈ, ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਜਿਹੜਾ ਗੁਰੂ ਅਮਰਦਾਸ ਜੀ ਰਾਜੇ, ਉਹ ਦੋ ਦੋ ਵਾਰੀ ਆਪਸ਼ਨਸ ਪੈ ਗਈਆਂ ਹੈਗੀਆਂ। ਤਾਂ ਅਮਰਦਾਸ ਜੀ, ਉਹਨਾਂ ਨੇ 22 ਮੰਜੀਆਂ ਜਿਹੜੀਆਂ ਹੈ ਉਹ ਸਥਾਪਿਤ ਕੀਤੀਆਂ ਸੀ। ਬਿਲਕੁਲ ਰਾਜੇ, ਤਾਂ ਅਮਰਦਾਸ ਜੀ, ਤਾਂ ਇੱਥੇ ਦੋ ਦੋ ਵਾਰੀ ਆਪਸ਼ਨ ਜਿਹੜੀ ਹੈਗੀ ਹੈ ਉਹ ਪੈ ਚੁੱਕੀ ਹੈ ਬਾਈ ਮਿਸਟੇਕ। ਤਾਂ ਇਸ ਦਾ ਰਾਈਟ ਆਨਸਰ ਤੀਸਰੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਅਮਰਦਾਸ ਜੀ। ਰਾਜੇ, ਇਸ ਕਲਾਸ ਦੇ ਵਿੱਚ ਪਰਸਨਲ ਗੱਲਾਂ ਜਿਹੜੀਆਂ ਹੈ ਉਹ ਕਰਨੀਆਂ ਅਲਾਉਡ ਨਹੀਂ ਹੈ। ਇਸ ਕਲਾਸ ਨੂੰ ਆਪਣੇ ਗਿਆਨ ਤੱਕ ਹੀ ਸੀਮਿਤ ਰੱਖੋ। ਚੈਲੰਜਰ 150 ਇੱਕ ਵਿਸ਼ਵ ਵਿਆਪੀ ਡੂੰਘੇ ਸਮੁੰਦਰੀ ਖੋਜ ਦੀ ਪਹਿਲ ਕਦਮੀ ਹੈ, ਜਿਸ ਨੂੰ ਕਿਸ ਸੰਗਠਨ ਦੇ ਦੁਆਰਾ ਇਨੀਸ਼ੀਏਟਿਵ ਦੇ ਤੌਰ ਤੇ ਇਸ ਨੂੰ ਲਾਂਚ ਕੀਤਾ ਗਿਆ ਹੈ? ਹਾਂਜੀ ਰਾਜੇ, ਚੈਲੰਜਰ 150 ਇੱਕ global deep sea research initiative ਹੈ, ਠੀਕ ਹੈ, ਜਿਸ ਨੂੰ ਕਿਸ ਆਰਗੇਨਾਈਜੇਸ਼ਨ ਦੇ ਦੁਆਰਾ ਇੰਟਰੋਡਿਊਸ ਕੀਤਾ ਗਿਆ ਸੀਗਾ? ਚਲੋ, ਤਾਂ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ UNESCO, United Nations Educational, Scientific and Cultural Organization। ਤਾਂ ਯੂਨੈਸਕੋ ਦੇ ਦੁਆਰਾ ਰਾਜੇ ਇੱਕ ਚੈਲੰਜਰ 150, ਇੱਕ ਜਿਹੜਾ ਕਿ ਡੀਪ ਸੀ ਰਿਸਰਚ ਇਹ ਇਨੀਸ਼ੀਏਟਿਵ ਹੈਗਾ ਆ, ਉਸ ਨੂੰ ਲਾਂਚ ਕੀਤਾ ਗਿਆ ਸੀ ਯੂਨੈਸਕੋ ਦੇ ਦੁਆਰਾ।
ਅਗਲੇ ਕੁਐਸਚਨ ਦੇ ਵੱਲ ਚੱਲਦੇ ਹਾਂ। ਹਾਂਜੀ ਰਾਜੇ, ਉਹ ਸੂਫੀ ਸੰਤ ਕਿਹੜੇ ਹਨ ਜਿਨ੍ਹਾਂ ਨੂੰ ਸਖੀ ਸਰਵਰ ਦੇ ਨਾਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ? ਰਾਜੇ, ਕੁਐਸਚਨ ਦਾ ਆਨਸਰ ਦਿਓ। ਉਸ ਸੂਫੀ ਸੰਤ ਦਾ ਨਾਮ ਕੀ ਹੈ ਜਿਨ੍ਹਾਂ ਨੂੰ ਸਖੀ ਸਰਵਰ ਦੇ ਨਾਲ ਜਾਣਿਆ ਜਾਂਦਾ ਹੈ? ਚਲੋ, ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ ਸੈਯਦ ਅਹਿਮਦ ਸੁਲਤਾਨ। ਸੈਯਦ ਅਹਿਮਦ ਸੁਲਤਾਨ, ਇਹਨਾਂ ਨੂੰ ਸਖੀ ਸਰਵਰ ਦੇ ਨਾਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਕੁਐਸਚਨ ਦੇ ਉੱਪਰ ਫੋਕਸ ਕਰੋ ਰਾਜੇ। ਚਲੋ, ਅਗਲਾ ਕੁਐਸਚਨ ਦੇਖੋ। ਹਾਂਜੀ, ਪਹਿਲਾ ਸੁਪਰ ਕੰਪਿਊਟਰ ਜਿਹੜਾ ਕਿ ਅਸੈਂਬਲ ਕੀਤਾ ਗਿਆ ਸੀ ਇੰਡੀਜੀਨੀਅਸਲੀ, ਯਾਨੀ ਕਿ ਭਾਰਤ ਨੇ ਆਪਣੇ ਪੱਧਰ ਤੇ ਪਹਿਲਾ ਸੁਪਰ ਕੰਪਿਊਟਰ ਜਿਸ ਦਾ ਨਾਮ ਹੈ ਪਰਮ ਸ਼ਿਵਾਏ, ਇਸ ਨੂੰ ਕਿੱਥੇ ਇੰਸਟਾਲ ਕੀਤਾ ਗਿਆ ਸੀਗਾ? ਹਾਂਜੀ ਰਾਜੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੰਡੀਆ ਦਾ ਪਹਿਲਾ ਸੁਪਰ ਕੰਪਿਊਟਰ ਜਿਹੜਾ ਕਿ ਪਰਮ ਹੈ, ਇਸ ਨੂੰ ਰਾਜੇ ਕਿੱਥੇ ਸਥਾਪਿਤ ਕੀਤਾ ਗਿਆ ਸੀਗਾ? ਹਾਂਜੀ, ਕੀ ਆਨਸਰ ਹੋਣਾ ਚਾਹੀਦਾ ਰਾਜੇ ਇਸ ਦਾ? ਓਕੇ, ਤਾਂ ਸਟੂਡੈਂਟਸ ਜਿਹੜੇ ਹੈਗੇ ਆ ਉਹ ਆਨਸਰ ਕਰ ਚੁੱਕੇ ਹੈ। ਤਾਂ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ IIT Banaras Hindu University Varanasi ਦੇ ਵਿੱਚ। ਸੋ IIT Banaras Hindu University Varanasi. Hyderabad ਨਹੀਂ ਰਜੇ, IIT BHU।
ਅਗਲਾ ਕੁਐਸਚਨ, ਹਾਂਜੀ, ਸਾਹਿਤ ਅਕੈਡਮੀ ਅਵਾਰਡ ਜੇਤੂ ਕਿਤਾਬ ਮੱਧ ਏਸ਼ੀਆ ਕਾ ਇਤਿਹਾਸ, ਇਸ ਦਾ ਲੇਖਕ ਕੌਣ ਹੈ? ਯਾਨੀ ਕਿ ਮੱਧ ਏਸ਼ੀਆ ਕਾ ਇਤਿਹਾਸ, ਇਹ ਸਾਹਿਤਯ ਅਕੈਡਮੀ ਪੁਸਤਕ ਪ੍ਰਾਪਤ ਕਰਨ ਵਾਲੀ ਇਹ ਅਕੈਡਮੀ ਅਵਾਰਡ ਵਿਨਰ ਬੁੱਕ ਹੈ ਇਹ, ਔਰ ਇਸ ਦਾ ਆਥਰ ਕੌਣ ਹੈ? ਇੱਕ ਬੁੱਕ ਕਰੰਟ ਅਫੇਅਰ ਦੇ ਵਿੱਚ, ਪੰਜਾਬ ਦੇ GK ਦੇ ਵਿੱਚ ਬਹੁਤ ਹੀ ਇਹ ਕਰੰਟ ਅਫੇਅਰ ਦੇ ਹਵਾਲੇ ਤੋਂ ਇਹ ਬੁੱਕ ਰਹੀ ਹੈਗੀ ਹੈ, ਮੱਧ ਏਸ਼ੀਆ ਕਾ ਇਤਿਹਾਸ, ਔਰ ਇਸ ਬੁੱਕ ਨੂੰ ਸਾਹਿਤਯ ਅਕੈਡਮੀ ਅਵਾਰਡ ਦਿੱਤਾ ਗਿਆ ਸੀਗਾ, ਔਰ ਇਸ ਦਾ ਆਥਰ ਕੌਣ ਹੈ ਰਾਜੇ? ਓਕੇ, ਤਾਂ ਸਟੂਡੈਂਟਸ ਇਸ ਦਾ ਆਨਸਰ ਕਰ ਚੁੱਕੇ ਹੈ, ਤਾਂ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ ਰਾਹੁਲ ਸੰਕ੍ਰਿਤਿਆਇਨ। ਤਾਂ ਰਾਹੁਲ ਸੰਕ੍ਰਿਤਿਆਇਨ ਦੇ ਦੁਆਰਾ ਇਹ ਬੁੱਕ ਜਿਹੜੀ ਹੈਗੀ ਆ ਉਹ ਲਿਖੀ ਗਈ ਹੈ, ਔਰ ਇਸ ਦੇ ਵਿੱਚ ਸਾਰਾ ਮੱਧ ਏਸ਼ੀਆ ਦਾ ਇਤਿਹਾਸ ਦਾ ਵਰਣਨ ਹੈ, ਜਿਹਦੇ ਵਿੱਚ ਆਰੀਅਨਸ ਦਾ ਵੀ ਆਗਮਨ ਦਾ ਜ਼ਿਕਰ ਕੀਤਾ ਹੋਇਆ ਹੈ। ਚਲੋ, ਅੱਜ ਦੇ ਇਸ MCQ session ਦਾ ਲਾਸਟ ਕੁਐਸਚਨ ਰਜੇ, ਤਾਂ ਲਾਸਟ ਕੁਐਸਚਨ ਦੇ ਵੱਲ ਸਫ਼ਰ ਤੋਰਦੇ ਹਾਂ ਅੱਗੇ। ਹਾਂਜੀ, ਵਿੰਬਲਡਨ ਟਰੋਫੀ ਇਹ ਟੈਨਿਸ ਦੇ ਨਾਲ ਜੇ ਸੰਬੰਧਿਤ ਹੈ, ਤਾਂ ਵਾਕਰ ਕੱਪ ਕਿਸ ਸਪੋਰਟਸ ਦੇ ਨਾਲ ਸੰਬੰਧਿਤ ਹੈ? ਹਾਂਜੀ ਰਜੇ, ਕੁਐਸਚਨ ਇਹ ਲਾਸਟ ਇਹ ਅੱਜ ਦੇ ਇਸ MCQ session ਦਾ, ਵਿੰਬਲਡਨ ਟਰੋਫੀ ਜੇ ਟੈਨਿਸ ਦੇ ਨਾਲ ਸੰਬੰਧਿਤ ਹੈ, ਠੀਕ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲਾਨ ਟੈਨਿਸ ਦੇ ਚਾਰ ਗ੍ਰੈਂਡ ਸਲੈਮਸ ਹੁੰਦੇ ਹੈ ਸਾਲ ਦੇ ਵਿੱਚ। ਸਭ ਤੋਂ ਪਹਿਲਾਂ ਹੁੰਦਾ ਹੈ ਆਸਟ੍ਰੇਲੀਅਨ ਓਪਨ, ਉਸ ਤੋਂ ਬਾਅਦ ਫ੍ਰੈਂਚ ਓਪਨ, ਉਸ ਤੋਂ ਬਾਅਦ ਵਿੰਬਲਡਨ ਓਪਨ ਤੇ ਲਾਸਟ ਦੇ ਵਿੱਚ ਹੁੰਦਾ ਹੈ US open. ਉਸੇ ਤਰ੍ਹਾਂ ਹੀ ਵਾਕਰ ਕੱਪ ਇਹ ਕਿਸ ਸਪੋਰਟਸ ਦੇ ਨਾਲ ਸੰਬੰਧਿਤ ਹੈ? ਤਾਂ ਸਟੂਡੈਂਟਸ ਆਪਣਾ ਆਨਸਰ ਕਰ ਚੁੱਕੇ ਹੈ, ਤਾਂ ਬਿਲਕੁਲ ਇਸ ਦਾ ਰਾਈਟ ਆਨਸਰ ਜਿਹੜਾ ਹੈ ਉਹ ਹੈ ਗੋਲਫ। ਤਾਂ ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਆ ਤੁਸੀਂ ਪਰਫਾਰਮੈਂਸ ਦਿੱਤੀ ਹੈਗੀ ਹੈ, ਸਾਰਿਆਂ ਨੇ ਐਕਟਿਵਲੀ ਪਾਰਟਿਸਿਪੇਟ ਕੀਤਾ ਹੈ। ਔਰ ਰਜੇ ਇੱਥੇ ਗਲਤ ਠੀਕ ਦਾ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ, ਆਪਾਂ ਨੇ ਸਿੱਖਣਾ ਹੀ ਹੈਗਾ, ਕਿਉਂਕਿ ਸਾਡੀ ਤਿਆਰੀ ਦੇ ਲਈ ਹੀ ਸਾਨੂੰ ਪੱਕੇ ਕਰਦੇ ਹਨ ਕੁਐਸਚਨਸ, ਜਿਹੜੇ ਕਿ ਆਪਾਂ ਵੈਰਾਈਟੀ ਆਫ ਕੁਐਸਚਨਸ ਜਿਹੜੇ ਹੈ ਹਰ ਰੋਜ਼ MCQ ਦੇ ਵਿੱਚ ਇਹ ਲੈ ਕੇ ਆਉਂਦੇ ਹਾਂ। I hope ਕਿ ਤੁਹਾਨੂੰ ਅੱਜ ਵੀ ਸਾਰੇ ਕੁਐਸਚਨਸ ਜਿਹੜੇ ਹੈਗੇ ਆ ਉਹ ਕ੍ਰਿਸਟਲ ਕਲੀਅਰ ਹੋ ਗਏ ਹੋਣਗੇ, ਠੀਕ ਹੈ, ਹਰ ਰੋਜ਼ ਦੀ ਤਰ੍ਹਾਂ। ਤਾਂ ਇਸੇ ਤਰ੍ਹਾਂ ਹੀ ਤੁਸੀਂ ਇਹਨਾਂ MCQ session ਦੇ ਨਾਲ, ਮਹਾਕੁੰਭ ਦੇ ਨਾਲ ਤੁਸੀਂ ਜੁੜਦੇ ਰਹਿਣਾ ਹੈਗਾ ਆ। ਤਾਂ ਜਿਹੜੇ ਸਟੂਡੈਂਟਸ ਕਲਾਸ ਦੇ ਵਿੱਚ ਲਾਈਵ ਨਹੀਂ ਹੋ ਸਕੇ, ਤਾਂ ਉਹ ਰਿਕਾਰਡਿੰਗਸ ਜਿਹੜੀਆਂ ਹੈ ਉਹ ਜ਼ਰੂਰ ਸੁਣ ਲੈਣ, ਠੀਕ ਹੈ, ਕਿਉਂਕਿ ਹਰ ਇੱਕ ਕੁਐਸਚਨ ਜਿਹੜਾ ਹੈ ਤੁਹਾਡੇ ਐਗਜ਼ਾਮ ਰੈਫਰੈਂਸ ਤੋਂ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਤੇ ਇਸੇ ਦੇ ਨਾਲ ਹੀ ਅੱਜ ਦੀ ਕਲਾਸ ਨੂੰ ਆਪਾਂ ਖਤਮ ਕਰਦੇ ਹਾਂ। So thank you so much, good bye, take care.